ਸੋ ਮੈਂ ਤੁਹਾਨੂੰ ਬਾਹਲੇ ਚਿਰ ਦਾ ਪਿੱਟਦਾ ਆਉਣਾ, ਮੈਂ ਤੁਹਾਡਾ ਧੋਬੀ ਦੇ ਕੁੱਤੇ ਵਾਲੀ ਹੋਣੀ ਨਾ ਘਰ ਦੇ ਨਾ ਘਾਟ ਦੇ। ਉਧਰੋਂ ਛਿੱਤਰ ਪੈਣਗੇ, ਇਧਰੋਂ ਵੇਚੀ ਬੈਠੇ ਹੋਗੇ। ਹੁਣ ਹੋ ਗਈ ਨਾ, ਇਧਰੋਂ 50-50 ਲੱਖ ਲਾਏ ਗਏ ਆ, ਹਲੇ ਤਾਂ ਹੋਰ ਦੇਖੀ ਆਉਂਦੇ। ਹਲੇ 32 33 ਕੀ ਹੈ, ਤੂੰ ਦੇਖੀ ਜੇ 32 3300 ਆਊਗਾ ਕੱਲੇ ਅਮਰੀਕਾ ਤੋਂ ਹੀ। ਕੈਨੇਡਾ ਵੀ ਪੈਣਗੇ ਮਗਰ, ਆਸਟ੍ਰੇਲੀਆ ਵੀ ਮਗਰ ਪਊ, ਨਿਊਜ਼ੀਲੈਂਡ ਵੀ ਮਗਰ ਪਊ, ਜਰਮਨ ਵੀ ਮਗਰ ਪਊ, ਯੂਰਪ ਮਗਰ ਪਊਗਾ, ਸਭ ਤੁਹਾਡੇ ਮਗਰ ਪੈਣਗੇ। ਸੋ ਰੱਬ ਦਾ ਵਾਸਤਾ, ਤੁਹਾਨੂੰ ਬੇਨਤੀ ਆ। ਬਾਹਲੇ ਬੰਦੇ ਕਹਿੰਦੇ ਕੰਮ ਕੀ ਕਰਗੇ? ਖੇਤੀ ਕਰ ਲਓ ਕੱਲੀ। ਧਰਤੀ ਘਟੀ ਜਾਂਦੀ ਹੈ। ਵੱਡੇ ਵੱਡੇ ਬੁੱਧੀਜੀਵੀ ਵਿਦਵਾਨ ਬੰਦੇ, ਜਿਹੜੇ ਚਿੰਤਤ ਬੰਦੇ ਨੇ, ਚਿੰਤਕ ਬੰਦੇ ਨੇ, ਜਿਹੜੇ ਚਿੰਤਾ ਕਰਦੇ ਆ, ਫਿਕਰ ਕਰਦੇ ਆ, ਉਹ ਕਹਿੰਦੇ 2050 60 ਤੱਕ ਜਾਂਦਿਆਂ 70% ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ। ਕੰਕਰੀਟ ਤੋਂ ਭਾਵ ਪਤਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ, ਉਹ ਜਿਹੜੇ ਤਾਂਹ ਨੂੰ ਫਲੈਟ 'ਚ ਖੜੇ ਕਰਤੇ, ਕੁੱਕੜਾਂ ਦੇ ਖੁੱਡੇ ਬਣਾਤੇ, ਉਹਨੇ ਦੱਬ ਲੈਣੀ ਹੈ। ਸੜਕਾਂ ਨੇ ਦੱਬ ਲੈਣੀ ਹੈ। ਪਾਪੂਲੇਸ਼ਨ, ਆਬਾਦੀ ਨੇ ਵਧਣਾ, ਜ਼ਮੀਨ ਨੇ ਘਟਣਾ ਤੇ ਆਉਣ ਵਾਲੇ ਸਮੇਂ 'ਚ ਭੋਜਨ ਦਾ ਸੰਕਟ ਖੜਾ ਹੋਣਾ ਬਹੁਤ ਵੱਡਾ। ਖੇਤੀ ਤੇ ਆ ਜਾਓ, ਕੱਲੀ ਖੇਤੀ ਕਰ ਲਓ, ਖਰਚੇ ਘਟਾ ਲਓ, ਖੇਤੀ ਤੇ ਆ ਜਾਓ, ਜ਼ਿੰਦਗੀ ਪੂਰੀ ਸੌਖੀ ਹੈ। ਸਾਡੇ ਬਜ਼ੁਰਗ ਕੀ ਕਰਦੇ ਸੀ? ਚਾਰ ਚਾਰ ਪੰਜ ਪੰਜ ਭਰਾ ਹੁੰਦੇ ਸੀਗੇ, ਸਾਦੀ ਜ਼ਿੰਦਗੀ ਸੀ, ਫਿੱਡੇ ਜੋੜੇ, ਟਾਕੀਆਂ ਵਾਲੇ ਲੀੜੇ, ਖਾਣਾ ਪੂਣਾ ਪੀਣਾ ਪੂਰਾ ਐ ਸਾਡਾ ਉਹਨਾਂ ਦਾ ਟੌਪ ਦਾ ਹੁੰਦਾ ਸੀ। ਘਰੇ ਦੁੱਧ, ਦਹੀਂ, ਘਿਓ, ਮੱਖਣੀ, ਲੱਸੀਆਂ। ਹੁਣ ਪੀਜ਼ਾ, ਬਰਗਰ, ਨੂਡਲ, ਲੇਜ, ਕੁਰਕੁਰੇ, ਸਮੋਸੇ, ਗੋਲ ਗੱਪੇ, ਬੇਹਾ ਤੇਹਾ ਫਾਸਟ ਫੂਡ ਮੈਦੇ ਵਾਲਾ, ਬਿਮਾਰੀਆਂ ਲੱਗੀ ਜਾਂਦੀਆਂ, ਜਵਾਕ ਜੰਮਣੋਂ ਹਟ ਗਏ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਆ ਬਾਹਲੇ ਤਾਂ ਜਿਹੜੇ ਮਾੜੇ ਮੋਟੇ ਦੇ ਕੋਲ ਚਾਰ ਛੱਲੜ ਆ, ਉਹਨਾਂ ਨੇ ਜਨਾਨੀਆਂ ਰੋਟੀਆਂ ਲਾਹੁਣੋਂ ਹਟ ਗਈਆਂ। ਉਹ ਸਾਰੇ ਰੈਸਟੋਰੈਂਟ 'ਚ ਖਾਂਦੇ ਜਾ ਕੇ, ਪਤਾ ਨਹੀਂ ਉੱਥੇ ਨਕਲੀ ਪਨੀਰ ਆ, ਨਕਲੀ ਉੱਥੇ ਦੁੱਧ ਆ, ਪਤਾ ਨਹੀਂ ਕੀ ਮਿਲਾਵਟਾਂ ਵਾਲਾ ਖਾਈ ਜਾਂਦੇ ਹੋ। ਘਰ ਨੂੰ ਪਰਤਿਓ, ਘਰ ਨੂੰ ਚੰਗੇ ਰਹਿਣਾ, ਕੁਦਰਤ ਨਾਲ ਜੁੜ ਜਾਓ, ਆਪਣੇ ਮੂਲ ਨਾਲ ਜੁੜ ਜਾਓ, ਜੇ ਸੌਖੇ ਰਹਿਣਾ, ਗੁਰਬਾਣੀ ਨਾਲ ਜੁੜ ਜਾਓ। ਗੁਰਬਾਣੀ ਜੀਵਨ ਜਾਂਚ ਸਿਖਾਉਂਦੀ ਹੈ। ਸਮਝੋ ਕਿ ਵਾਰ-ਵਾਰ ਗੁਰਬਾਣੀ ਸਾਡੇ ਗੁਰੂਆਂ ਨੇ ਸਾਨੂੰ ਜੀਵਨ ਜ਼ਿੰਦਗੀ ਜਿਉਣੀ ਕਿਵੇਂ ਆ, ਸਮਾਜ 'ਚ ਵਿਚਰਨਾ ਕਿਵੇਂ ਆ, ਸਾਨੂੰ ਦੱਸਿਆ ਸਿਖਾਇਆ ਯਾਰ। ਉਸਦੇ ਅਮਲ ਹੈ ਨਹੀਂ, ਕੱਲਾ ਬਸ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਕੇ ਅਰਦਾਸ ਕਰਕੇ, ਚਲੋ ਜੀ ਬਾਬਾ ਜੀ ਮੁੰਡਾ ਕੈਨੇਡਾ ਭੇਜ ਦਿਓ, ਬਾਬਾ ਜੀ ਮੁੰਡਾ ਅਮਰੀਕਾ ਭੇਜ ਦਿਓ। ਹੁਣ ਅੜੀਸਰ ਕਿਵੇਂ ਆ? ਹੁਣ ਕਈ ਇਹਨੂੰ ਨਾ ਮੇਰੀ ਗੱਲ ਨੂੰ ਮੁੱਦਾ ਬਣਾ ਲੈਣ। ਅੜੀਸਰ ਗੁਰਦੁਆਰਾ ਇੱਥੇ ਹੰਡਿਆਏ ਕੋਲੇ, ਲੋਕਾਂ ਨੇ ਲੈ ਤੇਰੇ ਦੀ ਦੇ ਤੇਰੀ ਜਿਉਂ ਦੱਬਿਆ ਕੰਮ, ਜਹਾਜ਼ ਚੜ੍ਹਾਈ ਗਏ। ਐਡੇ ਜਹਾਜ਼ ਲੈ ਲਿਆ ਕਰਨ ਉਹ ਲੋਹੇ ਦੇ, ਪਤਾ ਨਹੀਂ ਕਾਹ ਦੇ ਜਹਾਜ਼ ਚੜ੍ਹਾਈ ਗਏ ਗੁਰਦੁਆਰੇ। ਕਹਿੰਦੇ ਬਾਬਾ ਕਹਿੰਦੇ ਅੜੀਆਂ ਭੰਨਦਾ, ਅੜੇ ਹੋਏ ਕੰਮ ਕੱਢਦਾ। ਉਹ ਸਾਨੂੰ ਐਂ ਨਹੀਂ ਪਤਾ ਇਤਿਹਾਸ ਕੀ ਹੈ। ਗੁਰੂਆਂ ਦੇ ਘੋੜੇ ਅੜੀ ਕਰ ਗਏ ਸੀਗੇ ਤਮਾਕੂ 'ਚ ਵੜਨ ਤੋਂ, ਇਹਨਾਂ ਨੇ ਹੋਰ ਹੀ ਅੜੀਆਂ ਭੰਨਣ ਲੱਗ ਗਏ ਇਹ।
ਹੁਣ ਉੱਥੇ ਉਹ ਇੰਨਾ ਇਕੱਠ ਹੋਇਆ ਕਿ ਟੈਂਪੂ ਜੇ ਤਿੰਨ ਪਹੀਏ ਭੂੰਡ ਜੇ ਭਰੇ ਜਾਂਦੇ ਹੁੰਦੇ ਸੀਗੇ, ਗੱਡੀਆਂ ਭਰੀਆਂ ਜਾਂਦੀਆਂ ਹੁੰਦੀਆਂ ਸੀ, ਬੱਸਾਂ ਤੇ ਇੰਨੀ ਭੀੜ ਹੁੰਦੀ ਸੀ। ਹੁਣ ਉੱਥੇ ਲੱਭਦੇ ਨਹੀਂ ਕੋਈ। ਹੁਣ ਕਿੱਧਰ ਗਿਆ ਕੰਮ? ਤੇ ਭੇਡ ਚਾਲ ਹੈ, ਜਿੱਧਰ ਨੂੰ ਹੋ ਜਾਂਦਾ ਦੇਖੋ ਦੇਖ ਰੀਸੋ ਰੀਸ ਦੱਬੀ ਤੁਰੇ ਫਿਰਦੇ ਆ ਕੰਮ ਨੂੰ। ਸੋ ਬਾਈ ਬੇਨਤੀ ਆ ਪੰਜਾਬ ਵਾਲਿਓ, ਮੈਂ ਹਮੇਸ਼ਾ ਤੁਹਾਨੂੰ ਬਾਰ-ਬਾਰ ਬੇਨਤੀ, 4 ਸਾਲ ਮੇਰੇ ਆਖੇ ਲੱਗ ਕੇ 4 ਸਾਲ ਆਪਣੀਆਂ ਜ਼ਮੀਨਾਂ ਸਾਂਭ ਗਏ ਨਾ, ਰਾਜ ਕਰੋਗੇ ਰਾਜ, ਮੈਥੋਂ ਲਿਖ ਕੇ ਲੈ ਲਓ। ਤੁਹਾਡੀਆਂ ਜ਼ਮੀਨਾਂ ਨੂੰ ਧੜਾ ਧੜ ਪੈ ਗਏ ਉਹ ਸਾਰੇ ਹਾਈਵੇ ਦੇ ਉੱਤੇ ਜ਼ਮੀਨਾਂ ਵਿਕ ਗਈਆਂ, ਵਿਕ ਰਹੀਆਂ ਨੇ। 2 ਕਰੋੜ ਮੰਗੋ 3 ਦਿੰਦੇ ਆ, 3 ਮੰਗੋ 4 ਦਿੰਦੇ ਆ। ਉਹ ਕਹਿੰਦੇ ਜਿਹੜਾ ਮਰਜ਼ੀ ਪੈਸਾ ਦੇਣਾ ਪਵੇ, ਇਹਨਾਂ ਤੋਂ ਜ਼ਮੀਨਾਂ ਨਹੀਂ ਛੱਡਣੀਆਂ। ਕੀ ਡੱਲੇਵਾਲ ਸਾਹਿਬ ਨੂੰ ਅੱਜ 75 ਦਿਨ ਹੋ ਗਏ, 76 ਦਿਨ ਬੈਠੇ ਨੂੰ ਮਰਨ ਵਰਤ ਤੇ। ਸਾਲ 13 ਮਹੀਨੇ ਅਸੀਂ ਪਹਿਲਾਂ ਲੜ ਕੇ ਆਏ, ਸਾਲ ਤੋਂ ਉੱਤੇ ਸਮਾਂ ਆ ਹੁਣ ਹੋ ਗਿਆ ਬੈਠਿਆਂ ਨੂੰ। ਕੀ ਲੋੜ ਆ ਫਿਰ ਸਾਡੇ ਉਹਨਾਂ ਕਿਸਾਨ ਆਗੂਆਂ ਨੂੰ ਮਰਨ ਦੀ, ਲੜਨ ਦੀ, ਠੰਡੀਆਂ ਰਾਤਾਂ ਸੜਕਾਂ ਤੇ ਕੱਟਣ ਦੀ, ਸਿਖਰ ਦੁਪਹਿਰੇ ਉਹਨਾਂ 'ਚ ਤੰਬੂਆਂ 'ਚ ਕੱਟਣ ਦੀ, ਜੇ ਅਸੀਂ ਆਪਣੀਆਂ ਜ਼ਮੀਨਾਂ ਹੀ ਵੇਚਣੀਆਂ ਤਾਂ ਫਾਇਦਾ ਕੀ ਫਿਰ? ਬਾਈ ਪੈਸਾ ਨਹੀਂ ਖੜਨਾ ਹੁੰਦਾ, ਉਹ ਪੈਸਿਆਂ ਦੇ ਖੂਹ ਨਹੀਂ ਉਹ ਭਰੇ ਇੱਥੇ, ਸਿਆਣੇ ਕਹਿੰਦੇ ਖੜਦੇ ਖਤਮ ਹੋ ਜਾਂਦਾ ਪੈਸਾ। ਅੱਜ ਤੁਹਾਡੇ ਕੋਲ ਕਰੋੜ ਰੁਪਈਆ, ਕੱਲ੍ਹ ਨੂੰ ਉਹਦੀ ਕੀਮਤ ਘਟਣੀ ਆ, ਪਰਸੋਂ ਹੋਰ ਘਟਣੀ ਆ, ਚੌਥੇ ਹੋਰ ਘਟਣੀ ਆ, ਧਰਤੀ ਜ਼ਮੀਨ ਦੀ ਕੀਮਤ ਵਧਣੀ ਆ। ਉਹ ਬਾਈ ਵੱਡੇ ਵੱਡੇ ਘਰਾਣਿਆਂ, ਬਿਲ ਗੇਟਸ, ਐਲਨ ਮਸਕ ਵਰਗਿਆਂ ਨੇ, ਵੱਡੇ ਵੱਡੇ ਅੰਬਾਨੀਆਂ ਅਡਾਨੀਆਂ ਨੇ ਲੱਖਾਂ ਏਕੜ ਪੈਲੀਆਂ ਖਰੀਦ ਲਈਆਂ ਓਏ, ਅਸੀਂ ਵੇਚੀ ਜਾਂਦੇ ਆ। ਆ ਇੱਕ ਬਾਈ ਕਹਿੰਦਾ, ਬਾਈ ਤੇਰੀ ਗੱਲ ਸੱਚੀ ਹੋ ਗਈ, ਤੂੰ ਕਿਹਾ ਸੀਗਾ ਤੁਹਾਨੂੰ ਭੇਜਣਗੇ। ਮੈਂ ਤਾਂ ਬਹੁਤ ਚਿਰ ਦਾ ਕਹਿਣਾ, ਮੈਂ ਕਈ ਸਾਲ ਦਾ ਕਲਪਦਾ ਵੀ ਤੁਹਾਡੇ ਨਾਲ ਛਿੱਤਰ ਫਿਰਨਗੇ ਤੁਹਾਡੇ, ਤੁਹਾਨੂੰ ਭਜਾਉਣਗੇ। ਜਦੋਂ ਨੂੰ ਇੱਧਰ ਆਓਗੇ, ਜ਼ਮੀਨਾਂ ਵੇਚ ਚੁੱਕੇ ਹੋਵੋਗੇ, ਇੱਥੇ ਦਿਹਾੜੀ ਵੀ ਨਹੀਂ ਹੋਣੀ, ਤੇ ਜਾਂ ਫਿਰ ਕਬਜ਼ੇ ਗੈਰ ਪੰਜਾਬੀਆਂ ਦੇ ਪੰਜਾਬ ਤੇ ਹੋ ਜਾਣੇ ਉਦੋਂ ਨੂੰ, ਕਿਉਂ ਆਪਾਂ ਜਦੋਂ ਵੇਚ ਗਏ, ਕਬਜ਼ਾ ਤਾਂ ਹੋਣਾ ਹੀ ਹੋਣਾ, ਛੱਡ ਗਏ ਤਾਂ ਆਪਾਂ ਧਰਤੀ ਨੂੰ। ਸੋ ਆ ਜਾਓ, ਪਰਤ ਆਓ, ਮੁੜ ਆਓ। ਇਹ ਤਾਂ ਤੁਹਾਨੂੰ ਟ੍ਰੇਲਰ ਦਿਖਾਇਆ ਅਗਲਿਆਂ ਨੇ ਹਲੇ, ਟਰੰਪ ਨੇ ਉਧਰੋਂ, ਤੇ ਇਹ ਤਾਂ ਹਲੇ ਫਿਲਮ ਦਿਖਾਉਣਗੇ ਹਲੇ ਪੂਰੀ ਤੁਹਾਨੂੰ।